ਬਹੁਤ ਹੀ ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ, ਬੀਡੀਓ ਸਾਹਿਬ ਔਰ ਬੀਡੀਓ ਦਫ਼ਤਰ ਨਾਲ ਸੰਬੰਧਿਤ ਸਾਰੇ ਜਿੰਨੇ ਵੀ ਇੱਥੇ ਵੱਖ-ਵੱਖ ਸੈਕਟਰੀ ਜਾਂ ਹੋਰ ਵੱਖ-ਵੱਖ ਅਹੁਦਿਆਂ ਦੇ ਕੰਮ ਕਰਦੇ ਨੇ, ਸਾਰਿਆਂ ਦਾ ਧੰਨਵਾਦ ਔਰ ਬਹੁਤ-ਬਹੁਤ ਮੁਬਾਰਕਬਾਦ ਸਾਡੇ ਸਰਪੰਚ ਸਾਹਿਬਾਨ ਜਿਹੜੇ ਨਵੇਂ ਚੁਣੇ ਗਏ ਨੇ। ਔਰ ਮੈਂ ਦੇਖ ਰਿਹਾ ਜ਼ਿਆਦਾਤਰ ਸਰਪੰਚ ਸਾਹਿਬਾਨ ਨੌਜਵਾਨ ਨੇ, ਜਿਨ੍ਹਾਂ ਦੇ ਵਿੱਚ ਜੋਸ਼ ਭਰਿਆ ਹੋਇਆ, ਕਿਉਂਕਿ ਪਿੰਡ ਦਾ ਕੋਈ ਵੀ ਕੰਮ ਕਰਨਾ ਹੈ, ਜੇ ਸਰਪੰਚ 'ਚ ਜੋਸ਼ ਹੈ ਤਾਂ ਹੀ ਕੀਤਾ ਜਾ ਸਕਦਾ ਹੈ। ਜੇ ਆਪਾਂ ਇਹ ਬਹਾਨਾ ਕਰੀਏ ਕਿ ਸਰਕਾਰ ਵੱਲੋਂ ਆਹ ਨਹੀਂ ਆਇਆ, ਆਹ ਨਹੀਂ ਆਇਆ, ਏਦਾਂ ਨਹੀਂ ਹੁੰਦਾ, ਕਿਉਂਕਿ ਪਹਿਲ ਤੁਹਾਨੂੰ ਕਰਨੀ ਪੈਣੀ ਹੈ। ਜੇ ਤੁਸੀਂ ਪਹਿਲ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਕੰਮ ਜਿਹੜਾ ਰੁਕ ਸਕਦਾ। ਇੱਕ ਐਸਡੀਐਮ ਸਾਹਿਬ ਨੇ ਗੱਲ ਆਖੀ ਆ ਤੁਹਾਨੂੰ ਕਿ ਜਿਹੜਾ ਪਿੰਡ, ਕਿਹੜਾ ਪਿੰਡ? ਸੱਖਾਂ ਵਾਲਾ। ਮੈਂ ਤੁਹਾਨੂੰ ਬੇਨਤੀ ਕਰੂੰਗਾ, ਜਿੰਨੇ ਸਰਪੰਚ ਸਾਹਿਬ ਇਸ ਬਲਾਕ ਦੇ ਹੈਗੇ ਆ, ਇੱਕ ਬੱਸ ਮੈਂ ਤੁਹਾਨੂੰ ਕਰਕੇ ਦਊਂਗਾ, ਤੁਸੀਂ ਹੁਣੀ ਜਾ ਕੇ ਆਓ ਪੰਜ ਸੱਤ ਦਿਨਾਂ ਦੇ ਵਿੱਚ। ਤੁਸੀਂ ਕੋਈ ਬੱਸ ਦਾ ਭਾੜਾ ਨਹੀਂ, ਕੁਛ ਨਹੀਂ, ਮੈਂ ਵੀ ਕੋਸ਼ਿਸ਼ ਕਰੂੰ, ਮੈਂ ਵੀ ਤੁਹਾਡੇ ਨਾਲ ਚੱਲਾਂ, ਕਿਉਂਕਿ ਜਦ ਤੱਕ ਸਾਨੂੰ ਕੋਈ ਮਾਡਲ ਦੇਖਦਾ ਨਹੀਂ ਨਾ ਕਿ ਅਸੀਂ ਐਦਾਂ ਦਾ ਆਪਣਾ ਪਿੰਡ ਬਣਾਉਣਾ, ਉਦੋਂ ਤੱਕ ਤੁਹਾਡੇ ਦਿਮਾਗ 'ਚ ਵੀ ਧਾਰਨਾ ਨਹੀਂ ਬਣਦੀ ਕਿ ਅਸੀਂ ਕਿਵੇਂ ਕਰਨਾ, ਕੀ ਕਰਨਾ। ਔਰ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ ਕਿ ਤੁਹਾਡੇ ਸਮਾਣੇ ਦੇ ਵਿੱਚ ਬੀਡੀਓ ਸਾਹਿਬ ਹੋ ਗਏ, ਐਸਡੀਐਮ ਸਾਹਿਬ ਹੋ ਗਏ, ਜੀਐਸਪੀ ਹੋ ਗਿਆ, ਸਾਰੇ ਜਿਹੜੇ ਹੈਗੇ ਨੇ ਕੰਮ ਕਰਨ ਦੇ ਵਿੱਚ ਕੋਈ ਆਨਾਕਾਨੀ ਕਰਨ ਵਾਲੇ ਨਹੀਂ, ਸਾਰੇ ਕਹਿੰਦੇ ਨੇ ਕਿ ਕੰਮ ਲਿਆਓ, ਅਸੀਂ ਕਰਕੇ ਦੇਵਾਂਗੇ। ਔਰ ਇੱਕ ਹੋਰ ਮੈਂ ਗੱਲ ਕਰਨੀ ਚਾਹੁੰਦਾ ਕਿ ਪਿੰਡ ਦਾ ਸਾਂਝਾ ਕੰਮ, ਕੋਈ ਵੀ ਸਾਂਝਾ ਕੰਮ ਹੈ, ਤੁਸੀਂ ਫਾਈਲ ਬਣਾ ਕੇ ਐਸਡੀਐਮ ਸਾਹਿਬ ਲਵੇ ਲੈ ਕੇ ਆਓ, ਜਿਹੜੇ ਵੀ ਜੋ ਵੀ ਕਰਨਾ ਤੁਸੀਂ, ਮੈਂ ਆਪ ਇਹਨਾਂ ਨਾਲ ਰਾਬਤਾ ਕਾਇਮ ਰੱਖੂੰਗਾ ਕਰਕੇ, ਔਰ ਜਿਹੜਾ ਕੰਮ ਹੋਊਗਾ ਉਹਦੇ ਪੂਰੀ ਲੜਾਈ ਲੜਾਂਗੇ। ਸਾਨੂੰ ਪਤਾ ਲੱਗ ਜੂ ਵੀ ਕੰਮ ਹੋਊਗਾ ਕਿ ਨਹੀਂ ਹੋਊਗਾ, ਅਸੀਂ ਉਹਦਾ ਪੂਰਾ ਜ਼ੋਰ ਲਾਵਾਂਗੇ, ਕਿਉਂਕਿ ਆਪਣਾ ਕੰਮ ਇੱਕੋ ਹੀ ਹੈ। ਕਿਉਂਕਿ ਤੁਸੀਂ ਜਿੰਨੇ ਲੋਕ ਤੁਸੀਂ ਬੈਠੇ ਹੋ, ਤੁਹਾਡਾ ਕੰਮ ਸਿੱਧਾ ਸਿੱਧਾ ਦਿਹਾਤੀ ਖੇਤਰ ਨਾਲ ਹੈ, ਰੂਰਲ ਨਾਲ ਹੈ, ਜਿਹਦੀ ਡਿਵੈਲਪਮੈਂਟ ਸਿਰਫ ਤੁਸੀਂ ਕਰ ਸਕਦੇ ਹੋ, ਹੋਰ ਕੋਈ ਨਹੀਂ ਕਰ ਸਕਦਾ। ਉਹਦੇ ਵਿੱਚ ਬੀਡੀਓ ਦਫ਼ਤਰ, ਐਸਡੀਐਮ ਸਾਹਿਬ ਦਾ ਰੋਲ ਅਹਿਮ ਹੈ। ਮੈਂ ਤਾਂ ਇੱਕ ਹੋਰ ਤਰਸੇਮ ਜੀ, ਮੇਰੇ ਖਿਆਲ ਪਹਿਲਾ ਪਹਿਲਾ ਆਪਣਾ ਬਲਾਕ ਹੈ ਜਿਹਨੇ ਮਨਰੇਗਾ ਦੇ ਵਿੱਚ ਸੜਕ ਪਾਸ ਕਰਵਾਈ ਹੈ। ਮਨਰੇਗਾ 'ਚ ਅੱਜ ਤੱਕ ਸੜਕ ਨਹੀਂ ਕੋਈ ਪਾਸ ਕਰਾ ਸਕਿਆ। ਆਪਣਾ ਬੀਡੀਓ ਦਫ਼ਤਰ ਆ, ਇਹਨਾਂ ਨੇ ਪੂਰੀ ਕੋਸ਼ਿਸ਼ ਕਰਕੇ ਮੁੰਡਿਆਂ ਨੇ ਜਿਹੜੀ ਮਨਰੇਗਾ ਤੋਂ ਸੜਕ ਪਾਸ ਕਰਵਾਈ ਵੀ ਸਾਡੇ ਵਾਸਤੇ ਕਿੰਨੀ ਖੁਸ਼ੀ ਦੀ ਗੱਲ ਹੈ। ਔਰ ਇੱਕ ਹੋਰ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ, ਸਰਪੰਚਾਂ ਦਾ ਤਾਂ ਅਹਿਮ ਰੋਲ ਹੈ ਹੀ ਹੈ, ਉਹਦੇ ਨਾਲ ਜਿੰਨੇ ਸੈਕਟਰੀ ਨੇ, ਪੰਚਾਇਤ ਸੈਕਟਰੀ ਤੇ ਮਨਰੇਗਾ ਸੈਕਟਰੀ, ਉਹਨਾਂ ਦਾ ਵੀ ਅਹਿਮ ਰੋਲ ਹੈ। ਅਮਨਦੀਪ ਜੀ, ਤੁਸੀਂ ਕੋਸ਼ਿਸ਼ ਕਰਨੀ ਹੈ, ਆਪਾਂ ਵੈਸੇ ਆਪਾਂ ਬਣਾਉਣਾ ਪ੍ਰੋਗਰਾਮ ਦੋ ਚਾਰ ਦਿਨਾਂ ਦੇ ਵਿੱਚ ਹੀ, ਜਿਹੜੇ ਪਿੰਡਾਂ ਨੂੰ ਸੈਕਟਰੀ ਲੱਗਿਆ ਹਾਂ ਉਹ ਸੈਕਟਰੀ, ਉਹਨਾਂ ਪਿੰਡਾਂ ਦੇ ਸਰਪੰਚ, ਉਹਨਾਂ ਪਿੰਡਾਂ ਦੀ ਮਨਰੇਗਾ ਸੈਕਟਰੀ ਬਿਠਾ ਕੇ ਵਨ ਟੂ ਵਨ, ਮੈਂ ਵਿੱਚ ਬੈਠੂਗਾ, ਤੁਸੀਂ ਵਿੱਚ ਬੈਠੋ, ਕਿਸੇ ਵੀ ਤੁਹਾਡੇ ਲਈ ਟਾਈਮ ਹੋਇਆ ਤੁਸੀਂ ਬੈਠੋ, ਆਪਾਂ ਇੱਕ ਦਿਨ ਪੂਰਾ ਲਾਉਣਾ। ਸਾਨੂੰ ਦੇਖੋ, ਮੈਂ ਤੁਹਾਡੇ ਲਈ ਸਹੁੰ ਖਾ ਕੇ ਜਾਣਾ, ਮੈਂ ਤੁਹਾਨੂੰ ਇੱਕ ਰੁਪਈਏ ਦੀ ਵੀ ਵੰਗਾਰ ਪਾਵਾਂ, ਇੱਕ ਰੁਪਈਏ ਦੀ ਵੀ ਵੰਗਾਰ ਪਾਵਾਂ, ਜਾਂ ਕੋਈ ਕਹਿ ਦੇ ਕਿਸੇ ਨੂੰ ਪਾਈ ਹੋਵੇ, ਜਾਂ ਬੀਡੀਓ ਦਫ਼ਤਰ ਖੜੇ ਨੇ ਜਾਂ ਤਰਸੇਮ ਜੀ ਖੜੇ ਨੇ। ਨਹੀਂ, ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ, ਐਸਡੀਐਮ ਸਾਹਿਬ ਨੂੰ, ਤਹਿਸੀਲਦਾਰਾਂ ਨੂੰ ਵੰਗਾਰੀ ਪੈਂਦੀਆਂ ਰਹਿੰਦੀਆਂ ਨੇ, ਜਾ ਕਰ ਦੋ, ਅੱਜ ਆਹ ਕਰ ਦੋ, ਅੱਜ ਆਹ ਕਰ ਦੋ। ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿੰਦੇ ਕਿ ਕਿਸੇ ਨੂੰ ਕੋਈ ਵੰਗਾਰ ਪਈ। ਮਕਸਦ ਕੀ ਹੈ? ਜਦੋਂ ਕੋਈ ਵੰਗਾਰ ਪੈਂਦੀ ਹੈ, ਉਹ ਆਪਣੀ ਜੇਬ ਚੋਂ ਕੋਈ ਨਹੀਂ ਕਰਦਾ, ਉਹ ਵੀ ਤੁਹਾਡੇ ਕੰਨੀਏ ਆਉਂਦੀ ਹੈ। ਫਿਰ ਕਹਾਣੀ ਸਰਪੰਚ ਨੂੰ ਕਹਿ ਦੋ ਇੰਨਾ ਕੁਛ ਆਹ ਕਰਦੇ, ਇੰਨਾ ਕੁਛ ਆਹ ਕਰਦੇ। ਬਸ ਤੁਸੀਂ ਇੱਕੋ ਹੀ ਸਹੁੰ ਖਾ ਕੇ ਜਾਣੀ ਹੈ ਕਿ ਤੁਸੀਂ ਵੀ ਕੋਈ ਭੇਦਭਾਵ ਨਹੀਂ ਕਰਨਾ। ਮੈਂ ਦੇਖਿਆ ਹਜੇ ਸਰਪੰਚਾਂ ਨੇ ਕਈਆਂ ਨੇ ਸਹੁੰ ਵੀ ਨਹੀਂ ਚੱਕੀ, ਉਹ ਮੇਟਾਂ ਕੰਨੀ ਨੂੰ ਹੋ ਕੇ ਮੇਟਾਂ ਹਟਾ ਦਿਓ, ਆਹ ਮੇਟ ਹਟਾ ਦਿਓ, ਆਹ ਮੇਟ ਹਟਾ ਦਿਓ। ਓਏ ਯਾਰ, ਤੁਸੀਂ ਸਰਪੰਚ ਬਣ ਗਏ, ਮੇਟਾਂ ਨਾਲ ਤੁਹਾਡਾ ਕੀ ਆਟਾ ਹੈ? ਮੇਟਾਂ ਨੂੰ ਕੰਮ ਕਰਨ ਦਿਓ। ਜੇ ਕੋਈ ਕੰਮ ਨਹੀਂ ਕਰਦੀ ਮੇਟ ਹੈ ਜਿਹੜਾ, ਉਹ ਤੁਸੀਂ ਦੱਸੋ ਸਾਨੂੰ, ਉਹਨੂੰ ਵੀ ਕਹਾਂਗੇ ਭਾਈ ਕੰਮ ਕਿਉਂ ਨਹੀਂ ਕਰਦੀ। ਦੁਸ਼ਮਣੀਆਂ ਨਹੀਂ ਆਪਾਂ ਕੱਢਣੀਆਂ ਕਿਸੇ ਨਾਲ, ਕਿ ਕਿਸੇ ਨਾਲ ਦੁਸ਼ਮਣੀ ਕਰਤੀ, ਇਹਨੇ ਨਹੀਂ ਵੋਟ ਪਾਈ, ਇਹਨੇ ਨਹੀਂ ਵੋਟ ਪਾਈ। ਹੁਣ ਤੁਸੀਂ ਬਣ ਕੇ ਕਿਸੇ ਨੇ ਵੋਟ ਪਾਈ, ਕਿਸੇ ਨੇ ਨਾ ਪਾਈ। ਔਰ ਇੱਕ ਗੱਲ ਹੋਰ ਅੱਜ ਮੈਂ ਕਹਿ ਕੇ ਚੱਲਿਆ, ਪੰਦਰਾਂ ਅਗਸਤ ਨੂੰ, ਕਿਉਂਕਿ ਤੁਹਾਡੀ ਪਾਰੀ ਦੀ ਸ਼ੁਰੂਆਤ ਹੋ ਰਹੀ ਹੈ, ਛੇ ਮਹੀਨੇ ਪਏ ਨੇ, ਜਿਹੜੇ ਪਿੰਡ ਦੇ ਵਿੱਚ ਇੱਕ ਵੀ ਐਫ ਆਈ ਆਰ ਨਹੀਂ ਹੋਊਗੀ, ਉਹ ਪੰਚਾਇਤਾਂ ਨੂੰ ਪੰਦਰਾਂ ਅਗਸਤ ਨੂੰ ਸਨਮਾਨ ਕਰਾਂਗੇ ਪੰਦਰਾਂ ਅਗਸਤ ਦੇ ਦਿਨ ਤੇ, ਤਾਂ ਕਿ ਤੁਸੀਂ ਇੱਕ ਉਦਾਹਰਨ ਸੈੱਟ ਕਰ ਸਕੋ ਕਿ ਹਾਂ, ਸਾਡੇ ਪਿੰਡ ਵਿੱਚ ਅਸੀਂ ਕੋਈ ਐਫ ਆਈ ਆਰ ਨਹੀਂ ਹੋਣ ਦਿੱਤੀ। ਕੋਈ ਲੜਾਈ ਝਗੜਾ ਹੁੰਦਾ ਹੈ, ਉਹਨੂੰ ਉੱਥੇ ਬੈਠ ਕੇ ਹੱਲ ਕਰਨ ਦੀ ਕੋਸ਼ਿਸ਼ ਕਰੋ। ਇਹ ਨਾ ਕੋਸ਼ਿਸ਼ ਕਰੋ ਵੀ ਜੋ ਮੰਨ ਨਹੀਂ ਰਿਹਾ ਜਾਂ ਥਾਣੇ ਵਗ ਜਾ, ਥਾਣੇ ਵਗ ਜਾ। ਆਪਾਂ ਨੇ ਐਫ ਆਈ ਆਰ ਤੋਂ ਬਚਾਓ ਕਰਨਾ, ਜਿੰਨਾ ਬਚਤ ਹੋ ਸਕੇ ਉਨੀ ਬਚਤ ਕਰਨਾ। ਦੂਜੀ ਕਿ ਮਨਰੇਗਾ ਦੇ ਵਿੱਚ ਤੁਸੀਂ ਕਿੰਨਾ ਕੁ ਕੰਮ ਕਰਾ ਸਕਦੇ ਹੋ।